ਜਿਸ ਡਾਕੂ ਤੋਂ ਸਾਰਾ ਸੰਸਾਰ ਡਰਦਾ ਸੀ, ਉਹ ਬਣਿਆ ਸੰਸਾਰ ਦਾ ਪਹਿਲਾ ਕਵੀ। ਪਾਪਾਂ ਦੇ ਰਾਹ ਤੋਂ ਤਪੱਸਿਆ ਦੇ ਰਾਹ ਤੱਕ। ਅੱਜ ਅਸੀਂ ਗੱਲ ਕਰਾਂਗੇ ਰਤਨਾਕਰ ਤੋਂ ਬਣੇ ਮਹਾਰਿਸ਼ੀ ਵਾਲਮੀਕੀ ਜੀ ਦੀ ਜ਼ਿੰਦਗੀ ਦੀ। ਮਹਾਰਿਸ਼ੀ ਵਾਲਮੀਕੀ ਜੀ ਦਾ ਜਨਮ ਪ੍ਰਾਚੀਨ ਭਾਰਤ ਵਿੱਚ ਹੋਇਆ। ਉਹਨਾਂ ਦਾ ਅਸਲ ਨਾਮ ਰਤਨਾਕਰ ਸੀ। ਉਹ ਇੱਕ ਬ੍ਰਾਹਮਣ ਪਰਿਵਾਰ ਵਿੱਚ ਜਨਮੇ ਸਨ। ਛੋਟੀ ਉਮਰ ਵਿੱਚ ਹੀ ਉਹ ਜੰਗਲ ਵਿੱਚ ਗੁੰਮ ਹੋ ਗਏ ਸਨ ਤੇ ਇੱਕ ਸ਼ਿਕਾਰੀ ਜਾਤੀ ਦੇ ਲੋਕਾਂ ਨੇ ਉਹਨਾਂ ਨੂੰ ਪਾਲ ਲਿਆ। ਇਸ ਕਰਕੇ ਉਹ ਵੱਡੇ ਹੋ ਕੇ ਸ਼ਿਕਾਰੀ ਮਤਲਬ ਡਾਕੂ ਬਣ ਗਏ। ਰਤਨਾਕਰ ਜੰਗਲ ਵਿੱਚ ਰਹਿੰਦੇ ਅਤੇ ਰਾਹ ਜਾਂਦੇ ਲੋਕਾਂ ਨੂੰ ਲੁੱਟਦੇ ਸਨ। ਇਹ ਸਭ ਕੁਝ ਉਹ ਆਪਣੀ ਪਤਨੀ ਤੇ ਬੱਚਿਆਂ ਲਈ ਕਰਦੇ ਸਨ। ਇੱਕ ਦਿਨ ਉਹਨਾਂ ਦੀ ਮੁਲਾਕਾਤ ਮਹਾਰਿਸ਼ੀ ਨਾਰਦ ਜੀ ਨਾਲ ਹੁੰਦੀ ਹੈ। ਰਤਨਾਕਰ ਉਹਨਾਂ ਨੂੰ ਲੁੱਟਣ ਲੱਗੇ ਤੇ ਉਹ ਕਹਿਣ ਲੱਗੇ ਕਿ ਮੇਰੇ ਕੋਲ ਤੇ ਕੁਝ ਨਹੀਂ ਹੈ, ਸਿਰਫ ਗਿਆਨ ਹੈ, ਜੇ ਚਾਹੀਦਾ ਹੈ ਤਾਂ ਦੱਸੋ। ਨਾਰਦ ਉਹਨਾਂ ਨੂੰ ਕਹਿਣ ਲੱਗਾ ਕਿ ਗਿਆਨ ਦਾ ਮੈਂ ਕੀ ਕਰਾਂਗਾ, ਮੈਂ ਤੈਨੂੰ ਮਾਰ ਦਿੰਨਾ ਹਾਂ। ਤੇ ਨਾਰਦ ਜੀ ਕਹਿਣ ਲੱਗੇ ਕਿ ਮੈਨੂੰ ਮਾਰਨ ਤੋਂ ਪਹਿਲੇ ਮੇਰੇ ਪ੍ਰਸ਼ਨਾਂ ਦਾ ਉੱਤਰ ਦਿਓ। ਤੇ ਰਤਨਾ ਜੀ ਨੇ ਕਿਹਾ ਕਿ ਠੀਕ ਹੈ, ਪੁੱਛੋ। ਤੇ ਉਹ ਕਹਿਣ ਲੱਗੇ ਕਿ ਤੁਸੀਂ ਇਹ ਸਭ ਕੁਝ ਕਿਸ ਲਈ ਕਰਦੇ ਹੋ? ਤੇ ਰਤਨਾਕਰ ਨੇ ਕਿਹਾ ਕਿ ਮੈਂ ਇਹ ਆਪਣੇ ਪਰਿਵਾਰ ਲਈ ਕਰਦਾ ਹਾਂ। ਫਿਰ ਨਾਰਦ ਜੀ ਨੇ ਕਿਹਾ ਕਿ ਜੋ ਤੂੰ ਇਹ ਪਾਪ ਕਮਾ ਰਿਹਾ ਹੈ, ਕਿ ਤੇਰਾ ਪਰਿਵਾਰ ਤੇਰੇ ਪਾਪਾਂ ਦਾ ਹਿੱਸੇਦਾਰ ਹੈ? ਤੇ ਰਤਨਾਕਰ ਨੇ ਕਿਹਾ ਕਿ ਮੈਂ ਪੁੱਛ ਕੇ ਆਨਾ ਹਾਂ। ਤੇ ਉਹ ਆਪਣੇ ਪਰਿਵਾਰ ਪਾਸ ਜਾਂਦੇ ਹਨ ਤੇ ਉਹ ਪੁੱਛਦੇ ਹਨ ਕਿ ਤੁਸੀਂ ਮੇਰੇ ਪਾਪਾਂ ਦੇ ਹਿੱਸੇਦਾਰ ਹੋ? ਤੇ ਪਰਿਵਾਰ ਵਿੱਚੋਂ ਸਭ ਨੇ ਨਾ ਕਰ ਦਿੱਤੀ ਕਿ ਅਸੀਂ ਸਿਰਫ ਤੁਹਾਡੀ ਕਮਾਈ ਦੇ ਹਿੱਸੇਦਾਰ ਹਾਂ, ਤੁਹਾਡੇ ਪਾਪਾਂ ਦੇ ਨਹੀਂ। ਇਹ ਸੁਣ ਕੇ ਰਤਨਾਕਰ ਦਾ ਦਿਲ ਟੁੱਟ ਜਾਂਦਾ ਹੈ ਤੇ ਉਹ ਵਾਪਸ ਨਾਰਦ ਜੀ ਤੋਂ ਜਾਂਦੇ ਹਨ। ਨਾਰਦ ਜੀ ਨੇ ਉਹਨਾਂ ਨੂੰ Ram ਨਾਮ ਦਾ ਜਪ ਕਰਨ ਲਈ ਕਿਹਾ, ਪਰ ਸ਼ੁਰੂ ਵਿੱਚ ਰਤਨਾਕਰ Ram ਨਾਮ ਉਚਾਰ ਨਾ ਸਕੇ। ਇਸ ਲਈ ਨਾਰਦ ਜੀ ਨੇ ਕਿਹਾ ਕਿ ਉਹ ਮਰਾ ਮਰਾ ਜਾਪ ਕਰੇ। ਤਪੱਸਿਆ ਦੇ ਦੌਰਾਨ ਉਹ ਕਈ ਸਾਲ ਤੱਕ ਅਸਥਿਰ ਰਹੇ। ਉਹਨਾਂ ਦੇ ਸਰੀਰ ਉੱਤੇ ਰੇਤ, ਧੂੜ ਤੇ ਬਾਲੂ ਜੰਮਦੀ ਗਈ। ਹੌਲੀ ਹੌਲੀ ਇਹ ਰੇਤ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਢੱਕ ਦਿੱਤਾ। ਉਹ ਇੱਕ ਰੇਤ ਦੇ ਟਿੱਬੇ ਮਤਲਬ ਬਾਲੂ ਦੀ ਟਿੱਬੀ ਵਿੱਚ ਸਮਾ ਗਏ। ਇੱਥੇ ਬਾਲੂ ਦਾ ਮਤਲਬ ਰੇਤ ਹੈ, ਇਸ ਲਈ ਇੱਥੋਂ ਉਹਨਾਂ ਦਾ ਨਾਮ ਪੈ ਗਿਆ ਬਾਲਮੀਕ, ਮਤਲਬ ਬਾਲੂ ਦੇ ਟਿੱਬੇ ਵਿੱਚੋਂ ਜਨਮਿਆ ਸਾਧੂ। ਤੇ ਹੁਣ ਗੱਲ ਕਰਾਂਗੇ Ramayan ਦੀ ਰਚਨਾ ਦੀ। ਤਪੱਸਿਆ ਤੋਂ ਬਾਅਦ ਵਾਲਮੀਕੀ ਜੀ ਨੂੰ ਬ੍ਰਹਮ ਗਿਆਨ ਪ੍ਰਾਪਤ ਹੋਇਆ। ਇੱਕ ਵਾਰ ਵਾਲਮੀਕੀ ਜੀ ਗੰਗਾ ਨਦੀ ਦੇ ਕਿਨਾਰੇ ਬੈਠੇ ਹੁੰਦੇ ਹਨ ਤੇ ਉਹਨਾਂ ਨੇ ਇੱਕ ਪੰਛੀ ਦਾ ਜੋੜਾ ਦੇਖਿਆ। ਸ਼ਿਕਾਰੀ ਨੇ ਨਰ ਪੰਛੀ ਨੂੰ ਮਾਰ ਦਿੱਤਾ ਤੇ ਮਾਦਾ ਪੰਛੀ ਉੱਥੇ ਬੈਠ ਕੇ ਅੱਥਰੂ ਵਹਾ ਰਿਹਾ ਸੀ। ਉਹਨਾਂ ਦੇ ਮਨ ਵਿੱਚ ਕੁਝ ਸ਼ਲੋਕ ਆਏ। ਕਿਹਾ ਜਾਂਦਾ ਹੈ ਕਿ ਇਹਨਾਂ ਸ਼ਲੋਕਾਂ ਤੋਂ ਹੀ ਪ੍ਰੇਰਿਤ ਹੋ ਕੇ ਵਾਲਮੀਕੀ ਜੀ ਨੇ ਸ਼੍ਰੀਮਦ Ramayan ਲਿਖੀ ਸੀ, ਜੋ ਸੰਸਾਰ ਦਾ ਪਹਿਲਾ ਮਹਾਕਾਵਿ ਸੀ। ਕਹਿੰਦੇ ਹਨ ਕਿ ਜਦੋਂ ਮਾਤਾ Sita ਭਗਵਾਨ Ram ਤੇ ਅਯੋਧਿਆ ਤੋਂ ਵਿਛੜ ਕੇ ਆਏ ਸਨ ਤੇ ਉਹ ਵਾਲਮੀਕੀ ਜੀ ਦੇ ਆਸ਼ਰਮ ਹੀ ਰੁਕੇ ਸਨ। ਇੱਥੇ ਹੀ ਲਵ ਤੇ ਕੁਸ਼ ਦਾ ਜਨਮ ਹੁੰਦਾ ਹੈ। ਵਾਲਮੀਕੀ ਜੀ ਉਹਨਾਂ ਨੂੰ ਸਿੱਖਿਆ, ਯੁੱਧ ਕਲਾ ਤੇ Ramayan ਦੀ ਸਿੱਖਿਆ ਦਿੰਦੇ ਹਨ, ਜੋ ਬਾਅਦ ਵਿੱਚ ਲਵ ਕੁਸ਼ ਨੇ Ram ਜੀ ਦੇ ਅੱਗੇ ਗਾ ਕੇ ਸੁਣਾਈ ਸੀ, ਜਿਸ ਤੋਂ Ram ਜੀ ਨੂੰ ਪਤਾ ਲੱਗਾ ਸੀ ਕਿ ਲਵ ਕੁਸ਼ ਉਹਨਾਂ ਦੇ ਪੁੱਤਰ ਹਨ। ਤੇ ਆਓ ਹੁਣ ਗੱਲ ਕਰਦੇ ਹਾਂ ਮਹਾਰਿਸ਼ੀ ਵਾਲਮੀਕੀ ਜੀ ਦੀ ਸਿੱਖਿਆਵਾਂ ਦੀ। ਉਹ ਕਹਿੰਦੇ ਸਨ ਕਿ Ram ਨਾਮ ਹੀ ਸਭ ਤੋਂ ਵੱਡਾ ਨਾਮ ਹੈ ਤੇ ਇਸ ਵਿੱਚ ਬਹੁਤ ਤਾਕਤ ਹੈ। ਜੀਵਨ ਦਾ ਸੱਚਾ ਮਕਸਦ ਧਰਮ, ਗਿਆਨ ਤੇ ਕਰੁਣਾ ਹੈ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।